ਪਟਿਆਲਾ ਦੇ ਪਾਸੀ ਰੋਡ ਤੇ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਇੱਕ ਤੀਹ ਸਾਲ ਦੇ ਸਮੀਰ ਕਟਾਰੀਆ ਨਾਮ ਦੇ ਨੌਜਵਾਨ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਸਾਥੀ ਦੇ ਨਾਲ ਘਰ ਜਾ ਰਿਹਾ ਸੀ, ਜਿੱਥੇ ਤਕਰੀਬਨ ਤਿੰਨ ਨੌਜਵਾਨਾਂ ਨੇ ਗੱਡੀ ਖੋਹਣ ਦੇ ਇਰਾਦੇ ਨਾਲ ਹਮਲਾ ਕਰ ਦਿੱਤਾ ਅਤੇ ਗੱਡੀ ਖੋਹ ਕੇ ਫਰਾਰ ਹੋ ਗਏ। ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਅੱਗੇ ਜਾ ਕੇ ਕੁਝ ਹੀ ਦੂਰੀ ਤੇ ਗੱਡੀ ਹਾਦਸਾਗ੍ਰਸਤ ਹੋ ਗਈ ਅਤੇ ਹਮਲਾਵਰ ਗੱਡੀ ਛੱਡ ਕੇ ਫਰਾਰ ਹੋ ਗਏ। ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਤੇ ਜਾ ਕੇ ਘਟਨਾ ਦਾ ਜਾਇਜ਼ਾ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਕੀ ਨਾਮ ਹੈ ਭਾਈ?
ਮੇਰਾ ਨਾਮ ਸ਼ਵਿੰਦਰ ਕਟਾਰੀਆ ਹੈ।
ਬਈ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਬ੍ਰਦਰ ਲੱਗਦਾ ਹੈ।
ਕੀ ਨਾਮ ਸੀ ਜੀ ਉਹਨਾਂ ਦਾ?
ਸਮੀਰ ਕਟਾਰੀਆ।
ਇਹ ਹੋਇਆ ਕੀ ਸੀਗਾ ਸਾਰਾ?
ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਤੇ ਪਾਸੀ ਰੋਡ ਕੋਲ ਕਹਿੰਦੇ ਕਾਰ ਸੀਗੀ ਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਹੈ ਕਿ ਕੋਈ ਆਇਆ ਤੇ ਕਾਰ ਉਹਨੇ ਖੋਲ੍ਹੀ ਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਗੇਰ ਕੇ ਚਲੇ ਗਿਆ। ਮੈਨੂੰ ਬਾਰਾਂ ਵੱਜ ਕੇ ਸਤਾਰਾਂ ਮਿੰਟ 'ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ, ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ। ਮੈਂ ਉਹਨੂੰ ਵਾਰ-ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ, ਕਿਆ ਹੋਇਆ, ਕਿਆ ਹੋਇਆ?
ਹੂੰ
ਕਹਿੰਦਾ ਤੁਸੀਂ ਆ ਜਾਓ, ਤੁਸੀਂ ਆ ਜਾਓ। ਮੈਂ ਐਕਟਿਵਾ 'ਤੇ ਫਟਾਫਟ ਆਪਣਾ ਪਹੁੰਚਿਆ, ਉੱਥੇ ਪਹੁੰਚਿਆ ਤਾਂ ਮੇਰਾ ਬ੍ਰਦਰ ਗਿਰਿਆ ਹੋਇਆ ਸੀਗਾ ਅਤੇ ਉਹ ਖੜਿਆ ਹੋਇਆ ਸੀਗਾ, ਗੱਡੀ ਉੱਥੇ ਸੀਗੀ ਨਹੀਂ।
ਹੂੰ ਹੂੰ
ਗੱਡੀ ਉਹ ਕਹਿੰਦਾ ਖੋਹ ਕੇ ਲੈ ਗਏ। ਮੈਂ ਆਪਣੇ ਫਰੈਂਡ ਨੂੰ ਕਾਲ ਕੀਤਾ, ਉਹ ਗੱਡੀ ਲੈ ਕੇ ਉੱਥੇ ਆਇਆ। ਅਸੀਂ ਉਹਨੂੰ ਗੱਡੀ 'ਚ ਪਾ ਕੇ ਇੱਦਾਂ ਸਿੱਧਾ ਹੋਸਪਿਟਲ ਲੈ ਕੇ ਆਏ ਅਤੇ ਉੱਥੇ ਉਹਨਾਂ ਨੇ ਉਹਨੂੰ ਡੈਡ ਡਿਕਲੇਅਰ ਕਰਤਾ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਸਮੀਰ ਦੇ?
ਉਹਨਾਂ ਦੀ ਵਾਈਫ ਹੈ ਅਤੇ ਇੱਕ ਬੇਟੀ ਹੈ ਛੋਟੀ।
ਕਿੰਨੇ ਸਾਲ ਦੇ ਬੇਟੇ?
ਦੋ ਸਾਲ ਦੀ।
ਤੁਸੀਂ ਬਚਪਨ ਤੋਂ ਨਾਲ ਰਹੇ ਹੋ ਹੈ ਨਾ ਸਮੀਰ ਦੇ, ਕੋਈ ਦੁਸ਼ਮਣੀ ਸੀ ਕਿਸੇ ਨਾਲ ਜਾਂ ਕੋਈ ਰੰਜਿਸ਼ ਵਗੈਰਾ?
ਬ੍ਰਦਰ ਇਹ ਸਾਰਾ ਇਨਵੈਸਟੀਗੇਸ਼ਨ ਉਹ ਕਰੇਗੇ, ਉਹਦਾ ਫਰੈਂਡ ਸਰਕਲ ਸੀਗਾ।
ਤੇ ਤੁਸੀਂ ਪਰਿਵਾਰ ਦੇ ਵਿੱਚ ਦੇਖਿਆ ਹੋਏਗਾ ਕੋਈ ਆਉਂਦੇ ਹੋਣਗੇ ਜਾਂ ਨੌਜਵਾਨ ਯਾਰੀ ਦੋਸਤੀ ਹੁੰਦੀ ਹੈ ਅਕਸਰ।
ਬਸ ਵੀਰੇ, ਮੈਂ ਇਸ ਤੋਂ ਜ਼ਿਆਦਾ ਹਾਲੇ ਕੁਛ ਨਹੀਂ ਕਹਿ ਸਕਦਾ। ਬਸ ਉਹਦੇ ਫਰੈਂਡ ਸਰਕਲ ਸੀਗਾ, ਜੋ ਫਰੈਂਡ ਉਹਦਾ ਸੀਗਾ ਉਹ ਉਹਦੇ ਨਾਲ ਜ਼ਿਆਦਾਤਰ ਉਹੀ ਹੁੰਦਾ ਹੈ। ਜੋ krishna ਉਸ ਟਾਈਮ ਉਹਦੇ ਨਾਲ ਮੌਜੂਦ ਸੀਗਾ, ਉਹੀ ਉਹਦੇ ਨਾਲ ਜ਼ਿਆਦਾਤਰ ਹੁੰਦਾ।
ਕਦੀ ਪਹਿਲਾਂ ਹਮਲਾ ਹੋਇਆ ਸਮੀਰ ਦੇ ਉੱਪਰ ਇਸ ਤਰ੍ਹਾਂ ਦਾ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੋਈ, ਕਦੀ ਵੀ ਨਹੀਂ ਹੋਈ।
ਇਹ ਹੁਣ ਗੋਲੀ ਲੱਗੀ ਹੈ ਜਾਂ ਮਤਲਬ ਕੁਝ ਹਥਿਆਰ ਵਗੈਰਾ ਮਾਰੇ? ਤੁਸੀਂ ਦੇਖਿਆ ਹੋਏਗਾ।
ਨਹੀਂ, ਉੱਧਰ ਉੱਧਰ ਫਾਇਰ ਦੇ ਉਹ ਕਹਿ ਰਹੇ ਆ ਕਿ ਸ਼ੈੱਲ ਵਗੈਰਾ ਮਿਲਿਆ ਉਹਨਾਂ ਨੂੰ ਗੱਡੀ 'ਚ, ਅੱਗੇ ਜਾ ਕੇ ਗੱਡੀ ਟੁੱਟੀ ਵੀ ਮਿਲੀ ਹੈ ਅਤੇ ਉਸ 'ਚ ਵੀ ਕਹਿ ਰਹੇ ਮੈਗਜ਼ੀਨ ਵਗੈਰਾ ਮਿਲੀ ਹੈ।
ਹੂੰ ਹੂੰ
ਅਤੇ ਇਹਦੇ ਜਦੋਂ ਅੰਦਰ ਗੱਲ ਕੀਤੀ, ਉਹ ਕਹਿੰਦੇ ਉਹ ਵੀ ਪੁਲਿਸ ਵਗੈਰਾ ਨਾਲ ਜ਼ਿਆਦਾ ਡਿਸਕਸ ਕਰੇਗੇ ਸਾਰਾ ਮੈਟਰ ਕਿ ਕਿਆ ਮੈਟਰ ਹੈ। ਉਹ ਕਹਿੰਦੇ ਉਹਦੇ ਚਾਕੂ ਲਗਾਇਆ, ਕੋਈ ਤਿੱਖੀ ਚੀਜ਼ ਨਾਲ ਉਹਦੇ ਪਹਿਲਾਂ ਹਮਲਾ ਕਰਿਆ ਵਾ।
ਹੂੰ ਸਮ ਸਮੀ ਸਮੀਰ ਕੰਮ ਕੀ ਕਰਦਾ ਸੀ?
ਉੱਤੇ ਗੇਰ ਕੇ ਉਸ ਤੋਂ ਬਾਅਦ ਚਲੇ ਗਿਆ। ਹਾਂ, ਸਮੀਰ ਨੂੰ। ਕਾਪਰ ਵਾਇਰ ਦਾ ਕੰਮ ਸੀਗਾ।
ਕਿਹੜੀ ਜਗ੍ਹਾ 'ਤੇ?
ਕਿਲ੍ਹਾ ਚੌਂਕ।
ਪੁਲਿਸ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਸ- ਸਾਨੂੰ ਤਾਂ ਉਹ ਬੰਦੇ ਗ੍ਰਿਫਤਾਰ ਚਾਹੀਦੇ, ਇਨਸਾਫ ਦੀ ਮੰਗ ਹੈ ਜੀ। ਇਹ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ, ਦੇਖ ਲਓ ਕਿਆ ਹਾਲ ਹੋ ਚੁੱਕਿਆ ਕ੍ਰਾਈਮ ਦਾ, ਕਿਆ ਹਾਲ ਹੋ ਚੁੱਕਿਆ। ਮਤਲਬ ਉਹ ਸਿਰਫ ਗੱਡੀ 'ਚ ਬੈਠਿਆ ਹੋਇਆ ਸੀਗਾ ਅਤੇ ਉਹ ਕਹਿ ਰਿਹਾ ਕਿ ਇਸ ਦਾ ਗੱਡੀ ਖੋਹਣ ਪਿੱਛੇ ਜਾਂ ਕਿਆ ਅੱਗੇ ਗੱਲ ਹੈ, ਉਹਦਾ ਫਰੈਂਡ ਨਾਲ ਸੀਗਾ, ਉਹ ਪੁਲਿਸ ਸਾਰੀ ਕਾਰਵਾਈ ਕਰੇਗੀ। ਮੈਂ ਪੁਲਿਸ ਉਹਨਾਂ ਤੋਂ ਕੰਮ ਕਾਰਵਾਈ ਦੀ ਮੰਗ ਕਰਦਾ ਅਤੇ ਇਨਸਾਫ ਦੀ ਮੰਗ ਕਰਦਾ ਸਰ, ਬਸ ਹੋਰ ਕੁਛ ਨਹੀਂ ਚਾਹੀਦਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ krishna ਨਾਮ ਹੈ ਜੀ।
ਕੀ ਵਾਕਿਆ ਕੀ ਹੋਇਆ ਉਰੇ?
ਉਰੇ ਵਾਕਿਆ ਮੈਂ ਅਤੇ ਮੇਰੇ ਦੋਸਤ ਆਏ ਸੀਗੇ ਸਮੀਰ ਕਟਾਰੀਆ, ਉਰੇ ਦੁੱਧ ਲੈਣ ਆਏ ਸੀ। ਅਸੀਂ ਦੁੱਧ ਲੈ ਕੇ ਖਾਣ ਲਈ ਪੈਟੀਜ਼ ਲਿੱਤੀ ਸੀ ਅਤੇ ਗੁਲਾਬ ਜਾਮੁਨ ਲਿੱਤੇ ਸੀਗੇ, ਲੈ ਕੇ ਖੜ੍ਹੇ ਸੀਗੇ ਸਾਈਡ 'ਤੇ। ਇੰਨੇ 'ਚ ਤਿੰਨ ਬੰਦੇ ਆਏ, ਵਾਰਦਾਤ ਇਹਨਾਂ ਦੀ ਤਾਕੀ ਖੋਲ੍ਹ ਕੇ ਵਾਰਦਾਤ ਕੀਤੀ, ਫਾਇਰ ਕੀਤੇ। ਮੈਂ ਉਤਰ ਕੇ ਪਿੱਛੇ ਨੂੰ ਭੱਜਿਆ, ਇੰਨੇ 'ਚ ਉਹ ਗੱਡੀ ਲੈ ਕੇ ਫਰਾਰ ਹੋ ਗਏ।
ਕਿਹੜੀ ਜਗ੍ਹਾ ਤੇ ਹੋਈ ਹੈ ਗੱਲ ਸਾਰੀ?
ਇਹ ਪਿੱਛੇ ਹੋਈ ਹੈ ਜੀ, ਸੀ ਰੋਡ ਦੀ ਸਟਾਰਟਿੰਗ 'ਤੇ, ਪਾਸੀ ਰੋਡ ਦੀ ਸਟਾਰਟਿੰਗ 'ਤੇ।
ਪਾਸੀ।
ਕਿ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਹੈ ਜਾਂ ਸਮੀਰ ਦੇ ਮਾਰੇ?
ਸਰ, ਮਾਰਿਆ ਕਰਕੇ ਉਹਨਾਂ ਵੱਲ ਕੀਤਾ ਸੀ ਜੀ ਫਾਇਰ।
ਕਿੰਨੇ ਕਿੰਨੇ ਲੋਕ ਸੀਗੇ ਉਹ?
ਤਿੰਨ ਬੰਦੇ ਸੀ।
ਕੀ ਉਹਨਾਂ ਨੇ ਨਕਾਬਪੋਸ਼ ਸੀਗੇ ਜਾਂ?
ਕੁਛ ਨਹੀਂ ਪਾਇਆ ਹੋਇਆ ਸੀਗਾ, ਖੁੱਲ੍ਹੇ ਮੂੰਹ ਸੀਗੇ ਤਿੰਨੋਂ ਹੀ। ਆਪਣਾ ਮਤਲਬ ਜੋ ਮੈंने ਦੇਖੇ ਨੇ, ਉਹ ਹਿੰਦੂ ਹੀ ਸੀਗੇ, ਸਰਦਾਰ ਵੀ ਨਹੀਂ ਸੀਗੇ।
ਤੇ ਸਮੀਰ ਹੁਣ ਡੈੱਡ ਹੋ ਗਿਆ?
ਹਾਂਜੀ।
ਸਮੀਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਕਿਲ੍ਹਾ ਚੌਂਕ krishna ਗਲੀ ਦੇ ਰਹਿਣ ਵਾਲੇ ਨੇ ਜੀ। ਉਹ ਹੈ, ਉਹਨਾਂ ਦੀ ਵਾਈਫ ਹੈ, ਮਦਰ ਹੈ, ਬ੍ਰਦਰ ਹੈ, ਬ੍ਰਦਰ ਦੀ ਵਾਈਫ ਹੈ, ਬੱਚੇ ਹੈ।
ਬੱਚੇ ਕਿੰਨੇ ਨੇ ਸਮੀਰ ਕੋ?
ਇੱਕ ਨੇ ਜੀ।
ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨੈਂਟ ਹੈ?
ਹਾਂਜੀ।
ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ, ਦੱਸਿਆ ਤੁਸੀਂ?
ਨਹੀਂ, ਹਜੇ ਭਈਆ ਨੂੰ ਮੈਂ ਉਹਨਾਂ ਦੇ ਬੜੇ ਭਈਆ ਨੂੰ ਫੋਨ ਕਰਤਾ ਸੀਗਾ ਵੀ ਉਹ ਕਰ
ਹੂੰ। ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋ?
ਹੋ ਗਏ ਜੀ, ਜਾਣਦੇ ਨੇ ਕਾਫੀ ਟਾਈਮ ਤੋਂ, ਦੋਸਤ ਨੇ ਜੀ।
ਹੂੰ, ਠੀਕ। ਵਾਰਦਾਤ ਵਾਪਰੀ ਆ, ਆਖਿਰਕਾਰ ਮਾਮਲਾ ਕੀ ਹੈ ਪੂਰਾ ਸਾਰਾ?
ਤਾਂ ਥਾਣਾ ਸਿਵਲ ਲਾਈਨ ਨੂੰ ਰਾਤ ਨੂੰ ਲਗਭਗ ਦੋ ਵਜੇ ਇੰਟੀਮੇਸ਼ਨ ਆਈ ਸੀ ਕਿ ਪਾਸੀ ਰੋਡ ਇਨਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਹੈ। ਬਾਅਦ 'ਤੇ ਜਦੋਂ ਮੌਕਾ ਪਹੁੰਚ ਕੇ ਚੈੱਕ ਕੀਤਾ ਗਿਆ ਤਾਂ ਸਾਨੂੰ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਨਲੇਵਾ ਹਮਲਾ ਹੋਇਆ ਸੀਗਾ ਔਰ ਉਹਨੂੰ ਕੋਲੰਬੀਆ ਏਸ਼ੀਆ ਹਸਪੀਟਲ ਸ਼ਿਫਟ ਕਰਤਾ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਤੁਸੀਂ ਦੇਖੋ, ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਹੋਇਆ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਟੀ ਮੈਗਜ਼ੀਨ ਔਰ ਇੱਕ ਐਮਟੀ ਸੈੱਲ ਵੀ ਬਰਾਮਦ ਹੋਇਆ ਹੈ। ਇਹ ਪ੍ਰਾਈਮ ਫੇਸੀਆ ਮਰਡਰ ਦਾ ਇੰਸੀਡੈਂਟ ਲੱਗ ਰਿਹਾ ਹੈ। ਬੈਕ ਐਂਡ ਕੀ ਕਾਰਨ ਹੈ ਔਰ ਕਿਸ ਕਰਕੇ ਹੋਇਆ, ਅਸੀਂ ਤਫਤੀਸ਼ ਕਰ ਰਹੇ ਹਾਂ।